ਦੇਰ ਰਾਤ ਕੁਝ ਅਣਪਛਾਤੇ ਚੋਰਾਂ ਦੇ ਵੱਲੋਂ ਬੱਸ ਅੱਡੇ ਤੇ ਖੜੀ PRTC ਦੀ ਬੱਸ ਨੂੰ ਚੋਰੀ ਕਰ ਲਿਆ ਗਿਆ। ਉਹਨਾਂ ਨੇ ਬੱਸ ਸਟਾਰਟ ਕੀਤੀ ਤੇ ਬੱਸ ਨੂੰ ਲੈ ਕੇ ਫਰਾਰ ਹੋ ਗਏ। ਹਾਲਾਂਕਿ ਥੋੜੇ ਅੱਗੇ ਜਾ ਕੇ ਸੀਵਰੇਜ ਕਾਰਨ ਇੰਨਾ ਬੁਰਾ ਹਾਲ ਹੋਇਆ ਸੀ ਕਿ ਇਹ ਬੱਸ ਇੱਕ ਖੱਡੇ ਵਿੱਚ ਜਾ ਫਸੀ, ਜਿਸ ਤੋਂ ਬਾਅਦ ਉਹਨਾਂ ਨੇ ਧੱਕਾ ਲਗਾ ਕੇ ਸਟਾਰਟ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹਨਾਂ ਦੇ ਕੋਲੋਂ ਬੱਸ ਸਟਾਰਟ ਨਹੀਂ ਹੋਈ। ਦਿਨ ਚੜ੍ਹਨ ਵਾਲਾ ਸੀ, ਜਿਸ ਦੇ ਚਲਦਿਆਂ ਉਹ ਬੱਸ ਨੂੰ ਅੱਧੇ ਰਸਤੇ ਦੇ ਵਿੱਚ ਛੱਡ ਕੇ ਫਰਾਰ ਹੋ ਗਏ। ਦੱਸ ਦਈਏ ਕਿ ਇਸ ਬਾਬਤ ਜਿਵੇਂ ਹੀ ਪੁਲਿਸ ਤੱਕ ਜਾਣਕਾਰੀ ਪਹੁੰਚੀ ਤਾਂ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਬੱਸ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ। ਤਾਂ ਮੋੜ ਮੰਡੀ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਚੋਰਾਂ ਨੇ ਬੱਸ ਸਟੈਂਡ ਤੋਂ ਬੱਸ ਤਾਂ ਚੋਰੀ ਕਰ ਲਈ, ਪਰ ਸੀਵਰੇਜ ਕਾਰਨ ਰਸਤੇ ਦਾ ਇੰਨਾ ਬੁਰਾ ਹਾਲ ਸੀ ਕਿ ਇਹ ਬੱਸ ਅੱਗੇ ਜਾ ਕੇ ਫਸ ਗਈ। ਦੱਸ ਦਈਏ ਕਿ ਇਹ ਚੋਰ ਜਿਹੜੇ ਨੇ ਫਰਾਰ ਹੋ ਗਏ ਨੇ। ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੇ ਰਾਹੀਂ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਉੱਥੇ ਹੀ ਮੌਕੇ ਤੇ ਮੌਜੂਦ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਉਹਨਾਂ ਨੇ ਇੱਥੇ ਬੱਸ ਖੜੀ ਦੇਖੀ, ਕਿਉਂਕਿ ਪਹਿਲਾਂ ਹੀ ਬੱਸ ਅੱਡੇ ਤੇ ਇਸ ਨੂੰ ਲੈ ਕੇ ਅਫੜਾ ਤਫੜੀ ਮਚੀ ਹੋਈ ਸੀ ਕਿ ਆਖਿਰਕਾਰ ਇਹ ਬੱਸ ਗਈ ਕਿੱਥੇ, ਜਿਸ ਤੋਂ ਬਾਅਦ ਇਸ ਦੀ ਜਾਣਕਾਰੀ ਪੁਲਿਸ ਤੱਕ ਪਹੁੰਚੀ ਕਿ ਬੱਸ ਅੱਡੇ ਤੋਂ ਇੱਕ ਬੱਸ ਗਾਇਬ ਹੈ। ਉਧਰ ਦੂਜੇ ਪਾਸੇ ਲੋਕਾਂ ਨੇ ਇਹ ਜਾਣਕਾਰੀ ਪੁਲਿਸ ਨੂੰ ਦਿੱਤੀ ਕਿ ਇੱਕ ਲਵਾਰਿਸ ਹਾਲਤ ਦੇ ਵਿੱਚ PRTC ਦੀ ਬੱਸ ਸੜਕ ਦੇ ਵਿੱਚ ਖੜੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਬੱਸ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ। ਦੇਰ ਰਾਤ ਕੁਝ ਅਣਪਛਾਤੇ ਚੋਰਾਂ ਦੇ ਵੱਲੋਂ ਬੱਸ ਅੱਡੇ ਤੇ ਖੜੀ PRTC ਦੀ ਬੱਸ ਨੂੰ ਚੋਰੀ ਕਰ ਲਿਆ ਗਿਆ। ਉਹਨਾਂ ਨੇ ਬੱਸ ਸਟਾਰਟ ਕੀਤੀ ਤੇ ਬੱਸ ਨੂੰ ਲੈ ਕੇ ਫਰਾਰ ਹੋ ਗਏ। ਹਾਲਾਂਕਿ ਥੋੜੇ ਅੱਗੇ ਜਾ ਕੇ ਸੀਵਰੇਜ ਕਾਰਨ ਇੰਨਾ ਬੁਰਾ ਹਾਲ ਹੋਇਆ ਸੀ ਕਿ ਇਹ ਬੱਸ ਇੱਕ ਖੱਡੇ ਵਿੱਚ ਜਾ ਫਸੀ, ਜਿਸ ਤੋਂ ਬਾਅਦ ਉਹਨਾਂ ਨੇ ਧੱਕਾ ਲਗਾ ਕੇ ਸਟਾਰਟ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹਨਾਂ ਦੇ ਕੋਲੋਂ ਬੱਸ ਸਟਾਰਟ ਨਹੀਂ ਹੋਈ। ਦਿਨ ਚੜ੍ਹਨ ਵਾਲਾ ਸੀ, ਜਿਸ ਦੇ ਚਲਦਿਆਂ ਉਹ ਬੱਸ ਨੂੰ ਅੱਧੇ ਰਸਤੇ ਦੇ ਵਿੱਚ ਛੱਡ ਕੇ ਫਰਾਰ ਹੋ ਗਏ। ਦੱਸ ਦਈਏ ਕਿ ਇਸ ਬਾਬਤ ਜਿਵੇਂ ਹੀ ਪੁਲਿਸ ਤੱਕ ਜਾਣਕਾਰੀ ਪਹੁੰਚੀ ਤਾਂ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਬੱਸ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ। ਤਾਂ ਮੋੜ ਮੰਡੀ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਚੋਰਾਂ ਨੇ ਬੱਸ ਸਟੈਂਡ ਤੋਂ ਬੱਸ ਤਾਂ ਚੋਰੀ ਕਰ ਲਈ, ਪਰ ਸੀਵਰੇਜ ਕਾਰਨ ਰਸਤੇ ਦਾ ਇੰਨਾ ਬੁਰਾ ਹਾਲ ਸੀ ਕਿ ਇਹ ਬੱਸ ਅੱਗੇ ਜਾ ਕੇ ਫਸ ਗਈ। ਦੱਸ ਦਈਏ ਕਿ ਇਹ ਚੋਰ ਜਿਹੜੇ ਨੇ ਫਰਾਰ ਹੋ ਗਏ ਨੇ। ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੇ ਰਾਹੀਂ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਉੱਥੇ ਹੀ ਮੌਕੇ ਤੇ ਮੌਜੂਦ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਉਹਨਾਂ ਨੇ ਇੱਥੇ ਬੱਸ ਖੜੀ ਦੇਖੀ, ਕਿਉਂਕਿ ਪਹਿਲਾਂ ਹੀ ਬੱਸ ਅੱਡੇ ਤੇ ਇਸ ਨੂੰ ਲੈ ਕੇ ਅਫੜਾ ਤਫੜੀ ਮਚੀ ਹੋਈ ਸੀ ਕਿ ਆਖਿਰਕਾਰ ਇਹ ਬੱਸ ਗਈ ਕਿੱਥੇ, ਜਿਸ ਤੋਂ ਬਾਅਦ ਇਸ ਦੀ ਜਾਣਕਾਰੀ ਪੁਲਿਸ ਤੱਕ ਪਹੁੰਚੀ ਕਿ ਬੱਸ ਅੱਡੇ ਤੋਂ ਇੱਕ ਬੱਸ ਗਾਇਬ ਹੈ। ਉਧਰ ਦੂਜੇ ਪਾਸੇ ਲੋਕਾਂ ਨੇ ਇਹ ਜਾਣਕਾਰੀ ਪੁਲਿਸ ਨੂੰ ਦਿੱਤੀ ਕਿ ਇੱਕ ਲਵਾਰਿਸ ਹਾਲਤ ਦੇ ਵਿੱਚ PRTC ਦੀ ਬੱਸ ਸੜਕ ਦੇ ਵਿੱਚ ਖੜੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਬੱਸ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ।